ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਡੰਡਉਤ ਬੰਦਨ ਤੁਮਾਰੋ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੁਮ ਸੁਲਤਾਨ ਕਾ ਹੋਮੀਆਂ, ਤੇਰੀ ਕਬਰ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਕਿਉ ਕਦੇ ਕਥੇ ਕਦ ਦੇਖਾਂ ਮੈਂ ਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਦੀ ਕਿਰਪਾ ਦੇ ਸਦਕੇ ਜੋ ਬਾਰ੍ਹਵੀਂ ਅਸ਼ਟਪਦੀ ਹੈ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸ਼ਲੋਕ। ਸੁਖੀ ਬਸੈ ਮਸਕੀਨੀਆਂ, ਆਪ ਨਿਵਾਰ ਚੱਲੇ। ਵੱਡੇ ਵੱਡੇ ਅਹੰਕਾਰੀਆਂ, ਨਾਨਕ ਗਰਭ ਗਲੇ। ਗੁਰੂ ਮਹਾਰਾਜ ਜੀ ਸਮਝਾ ਰਹੇ ਹਨ, ਜੋ ਕਹਿੰਦਾ ਇਨਸਾਨ ਗਰੀਬੀ ਧਾਰਨ ਕਰਦਾ ਹੈ ਨਾ, ਉਹ ਸੁਖੀ ਵਸਦਾ ਹੈ। ਮਹਾਰਾਜ ਜੀ ਕਹਿੰਦੇ ਹਨ, ਤੇ ਜਿਹੜਾ ਉਹਦਾ ਆਪਾ ਭਾਵ ਦੂਰ ਕਰ ਦਿੰਦਾ ਹੈ ਅਤੇ ਉਹ ਨੀਵਾਂ ਹੋ ਕੇ ਚੱਲਦਾ ਹੈ। ਜੋ ਇਨਸਾਨ ਹੰਕਾਰ ਧਾਰਨ ਕਰਦਾ ਹੈ, ਵੱਡੇ ਵੱਡੇ ਹੰਕਾਰੀਆਂ, ਜਿਹੜੇ ਬੜੇ ਬੜੇ ਹੰਕਾਰੀ ਹੈ, ਹੰਕਾਰ ਧਾਰਨ ਕਰ ਲੈਂਦੇ, ਮਹਾਰਾਜ ਜੀ ਕਹਿੰਦੇ, ਉਹ ਕਹਿੰਦੇ ਹੰਕਾਰ ਦੇ ਵਿੱਚ ਹੀ ਨਾਸ ਹੋ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਬੇਨਤੀ ਹੈ, ਕਿਰਪਾ ਕਰੋ ਜੀ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਤੀ ਹੋਵਤ ਸੁਆਨ। ਗੁਰੂ ਮਹਾਰਾਜ ਜੀ ਸਮਝਾ ਰਹੇ ਹਨ ਕਿ ਜਿਸ ਪੁਰਖ ਦੇ ਅੰਦਰ ਰਾਜ ਦਾ ਹੰਕਾਰ ਹੋ ਜਾਵੇ, ਮੈਂ ਬੜਾ ਰਾਜਾ ਹੈ, ਮਹਾਰਾਜ ਕਹਿੰਦੇ ਹੁੰਦਾ ਕਿਆ ਫਿਰ ਉਹ ਉਹ ਨਰਕਾਂ ਵਿੱਚ ਡਿੱਗਣ ਵਾਲਾ ਕੁੱਤਾ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਿੱਥੇ ਇਨਸਾਨੀ ਜਾਮਾ ਤੇ ਕਿੱਥੇ ਫਿਰ ਉਹਨੂੰ ਕੁੱਤੇ ਦਾ ਜੀਵਨ ਮਿਲ ਜਾਂਦਾ, ਨਰਕਾਂ ਵਿੱਚ ਜਾ ਕੇ ਕੁੱਤਾ ਬਣਦਾ ਹੈ। ਮਹਾਰਾਜ ਜੀ ਦੇਖੋ ਕਿੱਡੀ ਗੱਲਾਂ ਸਪਸ਼ਟ ਹੈ। ਮਹਾਰਾਜ ਜੀ ਨੀਵਾਂ ਹੋ ਕੇ ਚੱਲਣਾ ਦੱਸਦੇ ਹਨ। ਮਹਾਰਾਜ ਜੀ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਅੱਗੇ ਸਮਝਾ ਰਹੇ ਹਨ, ਜੋ ਜਾਣੇ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਕਹਿੰਦੇ ਜਿਹੜਾ ਜੀਵ ਇਹ ਜਾਣਦਾ ਹੈ ਕਿ ਮੈਂ ਬੜਾ ਜੋਬਨ ਹੈ, ਸੁੰਦਰ ਹੈ, ਮੈਂ ਤਕੜਾ ਸਰੀਰ ਹੈ ਮੇਰਾ, ਜੋ ਜਾਣੇ ਮੈਂ ਜੋਬਨਵੰਤ, ਮੈਂ ਮੇਰੇ ਕੋਲ ਬੜੀ ਜਵਾਨੀ ਹੈ। ਮਹਾਰਾਜ ਅੱਗੇ ਕਹਿੰਦੇ ਕਿ ਆਹ ਕਿਆ ਬਣਦਾ ਉਹ? ਕਹਿੰਦਾ ਉਹ ਗੰਦਾ ਕੀੜਾ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਰਭ ਜੋਨੀ ਚੋਂ ਗੰਦਗੀ ਦਾ ਕੀੜਾ ਬਣ ਜਾਂਦਾ ਹੈ। ਦੇਖੋ ਮਹਾਰਾਜ ਜੀ ਕਿਆ ਸਮਝਾ ਰਹੇ, ਕਿਆ ਕਮਾਲ ਕਰ ਰਹੇ ਮਹਾਰਾਜ ਜੀ। ਸੋ ਅੱਗੇ ਮਹਾਰਾਜ ਜੀ ਸਮਝਾ ਰਹੇ ਹਨ, ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਕਹਿੰਦੇ ਜਿਹੜਾ ਆਪਣੇ ਆਪ ਨੂੰ ਮਹਾਰਾਜ ਜੀ ਕਹਿੰਦੇ ਹੈ ਵੀ ਮੈਂ ਸ਼ੁਭ ਕਰਨ ਵਾਲਾ ਬੰਦਾ ਹਾਂ, ਤੇ ਮਹਾਰਾਜ ਕਹਿੰਦੇ ਫੇਰ ਕੀ ਹੁੰਦਾ ਹੈ? ਜਨਮ ਮਰੈ ਬਹੁ ਜੋਨ ਭਰਮਾਵੈ, ਜੰਮਦਾ ਰਹਿੰਦਾ, ਮਰਦਾ ਰਹਿੰਦਾ, ਬਹੁ ਜੂਨਾਂ ਵਿੱਚ ਘੁੰਮਦਾ ਰਹਿੰਦਾ, ਭਰਮਦਾ ਰਹਿੰਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੋਰ ਸਮਝਾ ਰਹੇ ਮਹਾਰਾਜ, ਧਨ ਭੂਮਿਕਾ ਜੋ ਕਰੈ ਗੁਮਾਨ, ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਹਿੰਦਾ ਜੋ ਆਪਣੇ ਧਨ ਦਾ ਆ ਜਿਹੜੀ ਭੂਮੀ ਹੈ ਉਹਦਾ ਹੰਕਾਰ ਕਰਦਾ ਹੈ, ਗੁਮਾਨ ਕਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹ ਜਿਹੜਾ ਹੈ ਮੂਰਖ ਹੈ, ਅੰਧਾ ਹੈ, ਅਗਿਆਨੀ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਕੀਆਂ ਮੁਕਤ ਆਗੈ ਸੁਖ ਪਾਵੈ। ਹੁਣ ਮਹਾਰਾਜ ਜੀ ਸਮਝਾ ਰਹੇ ਹਨ, ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਕਰ ਕਿਰਪਾ, ਜਿਹਦੇ ਉੱਪਰ ਪ੍ਰਭੂ ਕਿਰਪਾ ਕਰਦਾ ਹੈ, ਤਾਂ ਉਹ ਉਹਦੇ ਹਿਰਦੇ ਵਿੱਚ ਜਿਹੜੀ ਨਿਮਰਤਾ ਵਸ ਜਾਂਦੀ ਹੈ। ਤੇ ਫਿਰ ਕਿਆ ਹੁੰਦਾ ਹੈ? ਨਾਨਕੀਆਂ ਮੁਕਤ, ਇੱਥੇ ਤਾਂ ਉਹਦੀ ਮੁਕਤੀ ਹੋ ਜਾਂਦੀ। ਮਹਾਰਾਜ ਜੀ ਕਹਿੰਦੇ ਅੱਗੇ ਸੁਖ ਪਾਵੇ, ਤੇ ਅੱਗੇ ਜਾ ਕੇ ਸੁਖ ਪ੍ਰਾਪਤ ਹੁੰਦਾ ਹੈ। ਇਹ ਨਾਨਕ ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਥੋਂ ਪਤਾ ਲੱਗਦਾ ਹੈ ਮਹਾਰਾਜ ਜੀ ਕਹਿੰਦੇ ਆਪਾਂ ਹੰਕਾਰ ਕਰੂੰਗੇ ਕਿਸੇ ਚੀਜ਼ ਦਾ ਵੀ, ਆਪਣੇ ਸਰੀਰ ਦਾ ਕਰੋਗੇ, ਧਰਤੀ ਦਾ ਕਰੋਗੇ, ਤੇ ਹੋਰ ਜੋਬਨ ਦਾ ਕਰੋਗੇ, ਰਾਜ ਦਾ ਕਰੋਗੇ, ਮਹਾਰਾਜ ਜੀ ਕਹਿੰਦੇ ਤਾਂ ਆਪਾਂ ਨੂੰ ਕੋਈ ਨਾ ਕੋਈ ਹੋਰ ਜੂਨੀ ਵਿੱਚ ਜਾਣਾ ਪੈਣਾ ਹੈ, ਤੇ ਮਨੁੱਖਾ ਜੂਨੀ ਹੈ ਜਿਹੜੀ ਮਿਲੀ ਵੀ ਹੈ ਇਹ ਵੀ ਨਿਸ਼ਫਲ ਹੋ ਜਾਣੀ, ਫਿਰ ਰੱਬ ਨਹੀਂ। ਸੋ ਸਫਲ ਇਹ ਤਾਂ ਹੀ ਹੈ ਜੇ ਮਨ ਵਿੱਚ ਗਰੀਬੀ ਧਾਰਨ ਕਰ ਲਈ ਜਾਵੇ ਤੇ ਨਾਲ ਪਰਮੇਸ਼ਰ ਦਾ ਨਾਮ ਜਪਿਆ ਜਾਵੇ, ਉਹਦੀ ਕਿਰਪਾ ਨਾਲ ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਕਹਿੰਦੇ ਇਹਾਂ ਮੁਕਤ ਨਾਨਕ ਇਹਾਂ ਮੁਕਤ ਅੱਗੇ ਸੁਖ, ਇੱਥੇ ਉਹਨੂੰ ਮੁਕਤੀ ਮਿਲਦੀ ਹੈ, ਅੱਗੇ ਸੁੱਖ ਮਿਲਦਾ ਹੈ। ਨਾਨਕ ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਬਾਰ੍ਹਵੀਂ ਅਸ਼ਟਪਦੀ ਦਾ ਦੂਸਰਾ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਧਨਵੰਤਾ ਹੋਏ ਕਰ ਗਰਬ ਆਵੈ, ਤ੍ਰਿਣ ਸਮਾਨ ਕਛ ਸੰਗ ਨਾ ਜਾਵੈ। ਮਹਾਰਾਜ ਜੀ ਕਹਿੰਦੇ ਜੇ ਕੋਈ ਹੰਕਾਰ ਕਰੇ ਵੀ ਮੇਰੇ ਕੋਲ ਬਹੁਤ ਧਨ ਹੈ, ਧਨ ਦਾ ਹੰਕਾਰ ਕਰੇ, ਮਹਾਰਾਜ ਕਹਿੰਦੇ ਉਹਦੇ ਨਾਲ ਤ੍ਰਿਣ ਸਮਾਨ, ਇੱਕ ਤੀਲੀ ਦੇ ਸਮਾਨ ਵੀ ਕਹਿੰਦੇ ਕੋਈ ਚੀਜ਼ ਨਾਲ ਨਹੀਂ ਜਾਵੇਗੀ ਜਦ ਸਰੀਰ ਛੱਡ ਜਾਣਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਅੱਗੇ ਮਹਾਰਾਜ ਜੀ ਸਮਝਾ ਰਹੇ ਹਨ, ਬਹੁ ਲਸ਼ਕਰ ਮਾਨਖ ਉੱਪਰ ਕਰੇ ਆਸ। ਕਹਿੰਦਾ ਜਿਹੜਾ ਵੀ ਕੋਈ ਇਨਸਾਨ ਰਾਜਾ ਹੈ, ਜਿਸ ਤਰ੍ਹਾਂ ਫੌਜਾਂ ਪਰ ਬੜਾ ਮਾਣ ਹੁੰਦਾ ਹੈ, ਬਹੁ ਲਸ਼ਕਰ ਮਾਨਖ ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼। ਕਹਿੰਦਾ ਚਾਹੇ ਰਾਜਾ ਜਾਂ ਮਨੁੱਖ ਹੈ, ਜਿਹੜਾ ਫੌਜਾਂ ਦੇ ਆਪਣੇ ਤੇ ਮਾਣ ਕਰਦਾ ਹੈ ਤੇ ਉਹਨਾਂ ਦੀ ਆਸ ਲਾਈ ਬੈਠਦਾ ਹੈ, ਮਹਾਰਾਜ ਜੀ ਕਹਿੰਦੇ ਫਿਰ ਕਿਆ ਹੁੰਦਾ, ਪਲ ਭੀਤਰ ਤਾਕਾ ਹੋਵੇ ਵਿਨਾਸ਼। ਵਿਚਾਰ ਕੇ ਦੇਖ ਲਓ, ਮਹਾਰਾਜ ਜੀ ਕਹਿੰਦੇ ਪਲ ਦੇ ਵਿੱਚ ਉਹਦਾ ਨਾਸ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਲ ਭੀਤਰ, ਪਲ ਵੀ ਨਹੀਂ ਲੱਗਦੀ। ਮਹਾਰਾਜ ਜੀ ਕਹਿੰਦੇ ਇਹ ਸਰੀਰ ਹੈ ਨਾ ਜਿਹੜਾ ਜਿੱਜਰ ਹੀ ਹੈ, ਜ਼ਹਿਰ ਲੱਗੀ ਵੀ ਇਹਨੂੰ ਹਉਮੈ ਦੀ, ਵਿਕਾਰਾਂ ਦੀ ਜ਼ਹਿਰ ਹੈ ਇਹਨੂੰ ਲੱਗੀ ਵੀ। ਇਹ ਤੋਂ ਬਚਣ ਵਾਸਤੇ ਮਹਾਰਾਜ ਤਰੀਕੇ ਦੱਸਦੇ ਸਾਨੂੰ। ਤੇ ਜੇ ਤਾਂ ਆਪਾਂ ਜਰ ਨੇ ਖਾ ਲੈਣਾ ਇਹਨੂੰ, ਬੁਢਾਪੇ ਨੇ ਵੀ ਖਾ ਲੈਣਾ, ਜਰ ਕਹਿੰਦੇ ਵਿਕਾਰਾਂ ਨੂੰ ਵੀ ਕਹਿੰਦੇ ਆ, ਉਹਨੇ ਖਾ ਜਾਣਾ ਇਹਨੂੰ। ਅੱਗੇ ਮਹਾਰਾਜ ਸਮਝਾ ਰਹੇ ਹਨ, ਸਭ ਤੇ ਆਪ ਜਾਣੈ ਬਲਵੰਤ, ਖਿਨ ਮੈਂ ਹੋਏ ਜਾਏ ਭਸਮੰਤ। ਜੋ ਕੋਈ ਇਨਸਾਨ ਆਪਣੇ ਆਪ ਨੂੰ ਸਭ ਤੋਂ ਬਲਵਾਨ ਜਾਣੇ ਵੀ ਮੈਂ ਬੜਾ ਬਲਵਾਨ ਹੈ, ਬਹੁਤ ਜ਼ੋਰ ਹੈ ਮੇਰੇ ਵਿੱਚ, ਮਹਾਰਾਜ ਕਹਿੰਦੇ ਫਿਰ ਕਿਆ ਹੁਆ, ਖਿਨ ਮੈਂ ਹੋਏ ਜਾਏ ਭਸਮੰਤ, ਤਾਂ ਖਿਨ ਦੇ ਵਿੱਚ ਕਹਿੰਦਾ ਭਸਮ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਸਮੰਤ ਦਾ ਮਤਲਬ ਸੁਆਹ ਹੋ ਜਾਂਦਾ ਹੈ। ਅੱਗੇ ਮਹਾਰਾਜ ਸਮਝਾ ਰਿਹਾ ਕਿ ਕਿਸੇ ਨਾ ਬੱਧੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਹੁਣ ਜਿਹੜਾ ਹੰਕਾਰੀ ਪੁਰਸ਼ ਹੈ ਉਹ ਗਿਣਦਾ ਹੀ ਨਹੀਂ ਹੋਰਾਂ ਨੂੰ ਵੀ ਮੇਰੇ ਬਰਾਬਰ ਵੀ ਹੈ ਕੋਈ। ਹੁਣ ਇਹ ਮਾਨ ਹੁੰਦਾ ਮੇਰੇ ਬਰਾਬਰ ਦਾ ਵੀ ਕੋਈ ਹੈਗਾ ਹੈ। ਮਹਾਰਾਜ ਜੀ ਕਹਿੰਦੇ ਐਸੇ ਪੁਰਸ਼ ਨੂੰ ਫਿਰ ਕਿਆ ਕਰ ਕਿਆ ਸਜਾਏ। ਧਰਮ ਰਾਏ ਜਿਸ ਕਰੇ ਖੁਆਰੀ, ਧਰਮ ਰਾਜਾ ਉਹਦੀ ਖੁਆਰੀ ਕਰੇਗਾ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਮਹਾਰਾਜ ਜੀ ਹਰੇਕ ਜਿਹੜਾ ਪਤਾ ਉਹਦੇ ਅੰਤ ਦੇ ਵਿੱਚ ਸੁਜੈਸ਼ਨ ਦਿੰਦੇ, ਸੁਝਾਅ ਦਿੰਦੇ ਵੀ ਭਾਈ ਐਂ ਕਰ ਲਓ। ਗੁਰੂ ਜੀ ਆਪਣੀ ਮੋਹਰ ਲਾਉਂਦੇ ਪੰਜੇ ਪਿਤਾ ਜੀ। ਧਰਮ ਰਾਏ ਜਿਸ ਕਰੇ ਖੁਆਰੀ, ਖੁਆਰ ਹੋ ਖੱਜਲ ਖੁਆਰ ਹੋਣਾ ਪਵੇਗਾ ਉਸਨੂੰ। ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ, ਕਹਿੰਦਾ ਗੁਰੂ ਦੀ ਕਿਰਪਾ ਨਾਲ ਜਿਹਦਾ ਹਉਮੈ ਹੰਕਾਰ ਅਭਿਮਾਨ ਦੂਰ ਹੋ ਜਾਂਦਾ ਹੈ। ਸੋ ਜਾਣੈ ਸੋ ਜਨ ਨਾਨਕ ਦਰਗਹਿ ਪ੍ਰਵਾਨ। ਹੇ ਨਾਨਕ, ਉਹ ਪੁਰਖ ਹੈ ਜਿਹੜਾ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੀਸਰਾ ਜੋ ਪਦਾ ਹੈ ਬਾਰ੍ਹਵੀਂ ਅਸ਼ਟਪਦੀ ਦਾ, ਬੇਨਤੀ ਕਰਦੇ ਹਾਂ ਕਿਰਪਾ ਕਰੋ ਜੀ। ਕੋਟ ਕਰਮ ਕਰੈ ਹਉ ਧਾਰੈ, ਸ਼ਰਮ ਪਾਵੈ ਸਗਲੇ ਬਿਰਸਾਰੇ। ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਸਾਰੇ। ਜੇ ਕੋਈ ਕਹਿੰਦਾ ਮੈਂ ਕਰੋੜਾਂ ਹੀ ਸ਼ੁਭ ਕਰਮ ਕਰਾਂ ਕਰਦਾ ਹੈ, ਨਾਲ ਹਉਮੈ ਧਾਰਨ ਕਰ ਲਵੇ, ਮੈਂ ਕਰੋੜਾਂ ਕੰਮ ਸ਼ੁਭ ਕਰ ਲਿਆ ਨਾਲ, ਪਰ ਕਰੇ ਹਉਮੈ ਦੇ ਵਿੱਚ। ਮਹਾਰਾਜ ਕਹਿੰਦੇ ਹਉਮੈ ਵਿੱਚ ਕਰੇ, ਮੈਂ ਮੈਂ ਕਰੇ ਹਨ, ਇਹ ਕੀਤੇ ਹਨ। ਸ਼ਰਮ ਪਾਵੈ ਸਗਲੇ ਬਿਰਸਾਰੇ, ਕਹਿੰਦੇ ਜਿਹੜੇ ਸਾਰੇ ਉਹਦੇ ਕੀਤੇ ਕਰਮ ਹੈ, ਉਹਦੀ ਮਿਹਨਤ ਹੈ, ਕਮਾਈ ਹੈ, ਸਭ ਬਿਰਥੀ ਚਲੀ ਜਾਂਦੀ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਦੀ ਜਿਹੜੀ ਘਾਲਣਾ ਉਹ ਬੇਕਾਰ ਚਲੀ ਜਾਂਦੀ ਹੈ, ਥਕਾਨ ਪੱਲੇ ਪੈ ਜਾਂਦੀ ਹੈ। ਅੱਗੇ ਮਹਾਰਾਜ ਸਮਝਾ ਰਿਹਾ, ਨਰਕ ਸੁਰਗ ਅਨੇਕ ਤਪੱਸਿਆ ਕਰੇ ਅਹੰਕਾਰ। ਨਰਕ ਸੁਰਗ ਫਿਰ ਫਿਰ ਅਵਤਾਰ ਅਹੰਕਾਰ। ਨਰਕ ਸੁਰਗ ਸੁਰਗ ਫਿਰ ਫਿਰ ਅਵਤਾਰ। ਮਹਾਰਾਜ ਕਹਿੰਦੇ ਜੇ ਕੋਈ ਵੀ ਕਰੇ ਵੀ ਮੈਂ ਬੜੀ ਤਪੱਸਿਆ ਕਰੀ ਹੈ, ਹੰਕਾਰ ਦੇ ਵਿੱਚ ਕਰੇ ਤਪੱਸਿਆ, ਜੇ ਵੀ ਬਹੁਤ ਤਪੱਸਿਆ ਕਰੀ ਹੈ। ਫਿਰ ਮਹਾਰਾਜ ਕਹਿੰਦੇ ਨਰਕਾਂ ਤੇ ਸੁਰਗਾਂ ਦੇ ਵਿੱਚ ਆਉਣਾ ਜਾਣਾ ਉਹਦਾ ਲੱਗਿਆ ਰਹਿੰਦਾ ਹੈ। ਇਸ ਤਰ੍ਹਾਂ ਆਉਂਦਾ ਹੈ ਜਾਂਦਾ ਹੈ, ਮੁੜ ਮੁੜ ਫੇਰੇ ਪਾਉਂਦਾ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜੇ ਇਹ ਇਹਦੇ ਵਿੱਚ ਇਹ ਗੱਲ ਸਮਝਾਈ ਮਹਾਰਾਜ ਕਹਿੰਦੇ ਤਪੱਸਿਆ ਕਰਕੇ ਹੰਕਾਰ ਕਰ ਲਵੇ, ਹੰਕਾਰੀ ਬਣ ਜਾਵੇ, ਫੇਰ ਹੁੰਦਾ ਮਹਾਰਾਜ ਦੇ ਅੱਗੇ ਹੁਣ ਸਮਝਾਉਂਦੇ ਹਨ, ਅਨਕ ਯਤਨ ਕਰ ਆਤਮ ਨਹੀਂ ਦਰਬੈ, ਹਰ ਦਰਗਹਿ ਕੋ ਕੈਸੇ ਗਵੈ। ਕਹਿੰਦਾ ਅਨੇਕਾਂ ਜਨਮ ਕਰਕੇ ਵੀ ਜਿਹੜਾ ਹੈ ਉਹਦੀ ਜਿਹੜੀ ਆਤਮਾ ਪਸੀਜਦੀ ਨਹੀਂ ਹੈ, ਉਹਦੀ ਆਤਮਾ ਨਰਮ ਨਹੀਂ ਹੁੰਦੀ ਹੈ, ਮਤਲਬ ਉਹਦੇ ਅੰਦਰ ਦਇਆ ਨਹੀਂ ਆਉਂਦੀ ਹੈ। ਅਨੇਕਾਂ ਕਰਮ ਕਰਦਾ ਪਰ ਉਹਦੇ ਅੰਦਰ ਦਇਆ ਨਹੀਂ ਆਈ ਮਨ ਵਿੱਚ। ਮਹਾਰਾਜ ਕਹਿੰਦੇ, ਮਹਾਰਾਜ ਨੂੰ ਸਮਝਾ ਰਹੇ, ਕਹਿੰਦੇ ਉਹ ਜੀਵ ਦਾ ਕਿਆ ਹਾਲ ਹੋਊਗਾ, ਹਰ ਦਰਗਹਿ ਕੋ ਕੈਸੇ, ਹਰ ਦਰਗਹਿ ਕੋ ਕੈਸੇ ਗਵੈ। ਕਹਿੰਦਾ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਦਰਗਾਹ ਦੇ ਉੱਪਰ ਕਿਸ ਤਰ੍ਹਾਂ ਜਾ ਸਕਦਾ ਹੈ? ਜੇ ਜਦ ਸਾਡਾ ਜਿਹੜਾ ਮਨ ਹੈ ਨਾ, ਕਿਸੇ ਪਰ ਦਇਆ ਨਹੀਂ ਆਪਾਂ ਨੇ ਕਰੀ, ਸਾਡੇ ਮਨ ਪਿਘਲਿਆ ਨਹੀਂ ਹੈ, ਜਦ ਤੱਕ ਕਹਿੰਦਾ ਦਰਗਾਹ ਦੇ ਵਿੱਚ ਫਿਰ ਉਹ ਬੰਦਾ ਕਿਸ ਤਰ੍ਹਾਂ ਜਾ ਸਕਦਾ ਹੈ? ਮਹਾਰਾਜ ਜੀ ਇਹ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਸ ਕੋ ਕਾ ਜੋ ਆਪਸ ਕੋ ਜੋ ਭਲਾ ਕਹਾਵੈ, ਜਿਸੇ ਭਲਾਈ ਨਿਕਟ ਨਾ ਆਵੈ। ਕਹਿੰਦਾ ਹੁਣ ਕਈ ਇਨਸਾਨ ਮਹਾਰਾਜ ਜੀ ਕਹਿੰਦੇ, ਉਹ ਕਹਿੰਦੇ ਅਸੀਂ ਭਲੇ ਦਾ ਕੰਮ ਕਰਦੇ, ਭਲਾ ਭਲਾ ਕਹਾਉਂਦਾ ਆਪਣੇ ਆਪ ਨੂੰ ਵੀ ਭਲੇ ਕੰਮ ਕਰਦਾ ਹੈ। ਆਪਸ ਕੋ ਜੋ ਭਲਾ ਕਹਾਵੈ, ਆਪਣੇ ਆਪ ਨੂੰ ਭਲਾ ਕਹਾਉਂਦਾ ਹੈ, ਤਿਸੇ ਭਲਾਈ ਨਿਕਟ ਨਾ ਆਵੇ। ਮਹਾਰਾਜ ਕਹਿੰਦੇ ਉਹਦੇ ਭਲਾਈ ਜਿਹੜੇ ਨੇੜੇ ਵੀ ਨਹੀਂ ਆਉਂਦੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਸੇ ਭਲਾਈ ਨਿਕਟ ਨਾ ਆਵੇ। ਸਰਬ ਕੀ ਰੇਨ ਜਾ ਕਾ ਮਨ ਹੋਏ। ਹੁਣ ਮਹਾਰਾਜ ਇਹਦੇ ਵੀ ਸਮਝਾ ਰਹੇ ਹਨ, ਅੰਤਰੀਆਂ ਲਾਈਨਾਂ ਦੇ ਵੀ ਸਮਝਾਉਂਦੇ ਹਨ, ਹਰੇਕ ਪਦੇ ਦੀਆਂ ਅੰਤਰੀਆਂ ਲਾਈਨਾਂ ਵਿੱਚ ਨਾਨਕ ਦੀ ਮੋਹਰ ਲਾ ਕੇ। ਸਰਬ ਕੀ ਰੈਨ ਜਾਂ ਰੇਨ ਜਾਂ ਕਾ ਮਨ ਹੋਏ, ਕਹੁ ਨਾਨਕ ਤਾਂ ਕੀ ਨਿਰਮਲ ਸੋਏ। ਮਹਾਰਾਜ ਜੀ ਕਹਿੰਦੇ ਜਿਹਦਾ ਮਨ ਹੈ ਸਾਰਿਆਂ ਦੀ ਧੂੜ ਬਣ ਜਾਂਦਾ ਹੈ, ਭਾਵ ਨਿਮਰਤਾ ਵਿੱਚ ਆ ਜਾਂਦਾ, ਨਿਮਰਤਾ ਧਾਰਨ ਕਰੀ ਰੱਖਦਾ ਹੈ। ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਹੇ ਨਾਨਕ, ਤਾਂ ਜਿਹੜੀ ਉਹਦੀ ਜਿਹੜੀ ਸ਼ੋਭਾ ਹੈ ਮਹਾਰਾਜ ਕਹਿੰਦੇ ਉਹ ਨਿਰਮਲ ਹੋ ਜਾਂਦੀ ਹੈ, ਮਲ ਤੋਂ ਰਹਿਤ ਹੋ ਜਾਂਦੀ ਹੈ, ਖਰੀ ਹੋ ਜਾਂਦੀ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਚੌਥਾ ਜੋ ਪੜਾ ਹੈ ਬਾਰ੍ਹਵੀਂ ਅਸ਼ਟਪਦੀ ਦਾ, ਬੇਨਤੀ ਕਰਦੇ ਹਾਂ ਮਹਾਰਾਜ ਜੀ ਕਿਰਪਾ ਕਰੋ ਜੀ। ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਾਹੀ ਕੋਏ। ਮਹਾਰਾਜ ਜੀ ਸਮਝਾਉਂਦੇ ਹਨ ਕਿ ਜਦ ਤੱਕ ਮਨੁੱਖ ਕਹਿੰਦਾ ਹੈ ਕਿ ਮੈਂ ਸਾਰਾ ਕੁਝ ਜਾਣਦਾ, ਜਬ ਲਗ ਜਾਣੇ ਮੁਝ ਤੇ ਕਛ ਹੋਏ, ਕਿ ਮੈਂ ਜਿਹੜਾ ਕੁਝ ਹੁੰਦਾ ਵੀ ਮੇਰੇ ਕੋਲੇ ਹੁੰਦਾ ਹੈ। ਜਬ ਲਗ ਜਾਣੇ ਮੁਝ ਤੇ ਕਛ ਹੋਏ, ਤਬ ਇਸਕੋ ਸੁਖ ਨਾਹੀ ਕੋਏ। ਤਾਂ ਜਿਸ ਨੂੰ ਮਹਾਰਾਜ ਕਹਿੰਦੇ ਕੋਈ ਸੁੱਖ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਦ ਕਹਿੰਦੇ ਜਾਣਦਾ ਹੈ ਕਿ ਮੈਂ ਕੁਝ ਕਰ ਸਕਦਾ, ਮੈਂ ਕੁਝ ਕਰਦਾ, ਤਦ ਮਹਾਰਾਜ ਜੀ ਕਹਿੰਦਾ ਇਹ ਗਰਭ ਜੂਨੀਆਂ ਵਿੱਚ ਪਿਆ ਫਿਰਦਾ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਸਮਝਾਉਂਦੇ ਹਨ, ਜਬ ਧਾਰੈ ਕੋ ਬਹਿਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਦ ਤੱਕ ਇਹ ਕਿਸੇ ਨੂੰ ਬੈਰੀ ਸਮਝਦਾ ਹੈ, ਕਿਸੇ ਨੂੰ ਮਿੱਤਰ ਬਣਾਈ ਰੱਖਦਾ ਹੈ। ਜਲ ਜਬ ਧਾਰੇ ਕੋ ਬੈਰੀ ਮੀਤ, ਕਿਸੇ ਨੂੰ ਇਹ ਮੈਰੀ ਬਣਾ ਲੈਂਦਾ, ਕਿਸੇ ਨੂੰ ਮੀਤ ਬਣਾ ਲੈਂਦਾ ਹੈ। ਮਹਾਰਾਜ ਕਹਿੰਦੇ ਅੱਗੇ ਤਬ ਲਗ ਨਿਹਚਲ ਨਾਹੀ ਚੀਤ, ਜਿਹੜਾ ਇਹਦਾ ਚਿੱਤ ਹੈ ਮਹਾਰਾਜ ਕਹਿੰਦੇ ਨਿਹਚਲ ਨਹੀਂ ਹੁੰਦਾ ਉਦੋਂ। ਜਦੋਂ ਅਸੀਂ ਭਗਤੀ ਕਰਦੇ ਹਾਂ ਨਾ, ਸਾਡੇ ਮਨ ਦੇ ਵਿੱਚ ਜੇ ਬੈਰੀ ਬਣਾਏ ਹੋਣ ਤਾਂ ਸਾਡੇ ਮੂਹਰੇ ਖੜ੍ਹ ਜਾਂਦੇ ਆ ਉਹ। ਇਸ ਕਰਕੇ ਉਹਦਾ ਰੂਪ ਹੀ ਜਾਣਨਾ ਸਾਰਿਆਂ ਨੂੰ। ਜਬ ਲਗ ਧਾਰੈ ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਮਹਾਰਾਜ ਕਹਿੰਦੇ ਜਿਹੜਾ ਚਿੱਤ ਹੈ, ਜਿਹੜਾ ਮਨ ਹੈ, ਉਹ ਨਿਹਚਲ ਨਹੀਂ ਹੁੰਦਾ ਹੈ। ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਇਹ ਤੋਂ ਇਹ ਪਤਾ ਲੱਗਦਾ ਹੈ ਵੀ ਜੋ ਭਗਤੀ ਦੇ ਮਾਰਗ ਤੇ ਚੱਲਦੇ ਹਨ, ਉਹਨਾਂ ਵਾਸਤੇ ਖਾਸ ਤੌਰ ਤੇ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਵੈਰੀ ਹੁੰਦਾ, ਨਾ ਕੋਈ ਮਿੱਤਰ। ਉਹ ਸਾਰਿਆਂ ਦੇ ਵਿੱਚ ਪ੍ਰਭੂ ਪਰਮੇਸ਼ਰ ਨੂੰ ਦੇਖਦੇ ਹਨ ਤੇ ਜਾਣਦੇ ਵੀ ਹਨ ਤੇ ਬੇਨਤੀ ਵੀ ਵਿੱਚ ਰਹਿੰਦੇ ਹਨ। ਉਹਨਾਂ ਦੇ ਵਾਸਤੇ ਇਹ ਹੁੰਦਾ ਹੈ ਕੋਈ ਵੈਰੀ ਨਹੀਂ ਉਹਨਾਂ, ਕੋਈ ਮਿੱਤਰ ਨਹੀਂ, ਪਰਮੇਸ਼ਰ ਦਾ ਰੂਪ ਜਾਣਦੇ ਆ। ਉਹ ਉਚਾਰਨ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਕਹਿੰਦਾ ਜਦ ਤੱਕ ਇਹ ਜਿਹੜੀ ਮਾਇਆ ਉਹਦੇ ਨਾਲ ਮੋਹ ਕਰਦਾ ਹੈ, ਉਹਦੇ ਵਿੱਚ ਮਗਨ ਹੋਇਆ ਰਹਿੰਦਾ ਹੈ, ਮਸਤ ਹੋਇਆ ਰਹਿੰਦਾ ਹੈ ਮਾਇਆ ਦੇ ਕਾਰਜਾਂ ਦੇ ਵਿੱਚ, ਤਬ ਲਗ ਧਰਮ ਰਾਏ ਦੇ ਸਜਾਏ। ਤੇ ਤਦ ਫਿਰ ਇਸ ਨੂੰ ਧਰਮ ਰਾਜਾ ਦੰਡ ਦਿੰਦਾ ਹੈ, ਸਜ਼ਾ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਪਦੇ ਦੇ ਅੰਤਰਿਆਂ ਲਾਈਨਾਂ ਵਿੱਚ ਮਹਾਰਾਜ ਜੀ ਸਾਨੂੰ ਉਪਦੇਸ਼ ਕਰਦੇ ਹਨ ਵੀ ਐਂ ਕਰ ਤੂੰ ਹੁਣ, ਜੇ ਤੂੰ ਉੱਪਰ ਇਸ ਤਰ੍ਹਾਂ ਕਰਕੇ ਆ ਗਿਆ ਨਾ, ਹੁਣ ਐਂ ਕਰ ਲੈ। ਜੇ ਤੂੰ ਬੰਦਾ ਬਣਨਾ ਨਾ, ਰੱਬ ਦਾ ਬੰਦਾ ਬਣਨਾ, ਫਿਰ ਐਂ ਕਰ ਲੈ, ਨਹੀਂ ਤਾਂ ਫਿਰ ਆਪਾਂ ਭਟਕਣਾ ਵੀ ਤਾਂ ਪਏ ਵੀ ਜਨਮ ਮਰਨ ਚ ਆਪਾਂ ਸਾਰੇ ਪਏ ਹੋਏ ਆ, ਕੋਈ ਬਚ ਵੀ ਨਹੀਂ ਸਕਦਾ, ਕੋਈ ਸਿਫਾਰਸ਼ ਵੀ ਨਹੀਂ ਉੱਥੇ ਚੱਲਦੀ ਹੈ। ਰੱਬ ਕਿਰਪਾ ਦੇ ਬੰਧਨ ਟੁੱਟੈ। ਹੁਣ ਮਹਾਰਾਜ ਜੀ ਸਮਝਾ ਰਹੇ ਹਨ, ਗੁਰੂ ਮਹਾਰਾਜ ਜੀ ਮੋਹਰ ਲਾ ਕੇ ਗੁਰੂ ਨਾਨਕ ਦੇ ਪੰਜਵੇਂ ਪਿਤਾ ਜੀ ਕਹਿੰਦੇ ਜਦੋਂ ਪ੍ਰਭੂ ਕਿਰਪਾ ਕਰਦਾ ਹੈ, ਜਿਹੜੇ ਸਾਡੇ ਬੰਧਨ ਹੈ ਨਾ ਇਹ ਇਹ ਟੁੱਟ ਜਾਂਦੇ ਹਨ। ਤੇ ਗੁਰੂ ਦੀ ਕਿਰਪਾ ਦੇ ਨਾਲ ਗੁਰ ਪ੍ਰਸਾਦ ਨਾਨਕ ਹਉ ਛੁੱਟੈ। ਗੁਰੂ ਦੀ ਕਿਰਪਾ ਦੇ ਨਾਲ ਇਹ ਜਿਹੜੇ ਹਉਮੈ ਹੈ ਇਹ ਛੁੱਟ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਚਾਰ ਪਦੇ ਬਾਰ੍ਹਵੀਂ ਅਸ਼ਟਪਦੀ ਦੇ ਸੰਪੂਰਨ ਮਹਾਰਾਜ ਦੀ ਕਿਰਪਾ ਨਾਲ ਹੋਏ ਹਨ। ਉਚਾਰਨ ਕਰਦਿਆਂ ਕੋਲੋਂ ਗਲਤੀਆਂ ਸਲਟੀਆਂ ਰਹਿ ਗਈਆਂ ਹੋਣੀਆਂ, ਖਿਮਾ ਮੰਗਦੇ ਮਹਾਰਾਜ ਜੀ ਕੋਲੋਂ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨ ਧੰਨਵਾਦ ਕਰਦੇ ਹਾਂ। ਜੋ ਦਰਬਾਰ ਸਾਹਿਬ ਦੇ ਵਿੱਚ ਬੱਚੇ ਜਾਂ ਕੋਈ ਵੀ ਸ਼ਰਵਣ ਕਰਦਾ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਜੋ ਬਾਹਰ ਰੇਡੀਓ 'ਤੇ ਵੀ ਸ਼ਰਵਣ ਕਰਦੇ, ਉਹਨਾਂ ਦਾ ਵੀ ਧੰਨਵਾਦ ਹੈ। ਕਿਉਂਕਿ ਪਰਮੇਸ਼ਰ ਸਾਰੇ ਜਗ੍ਹਾ ਹਾਜ਼ਰ ਨਾਜ਼ਰ ਹੈ। ਇਹ ਡਿਊਟੀਆਂ ਆਪੇ ਸੇਵਾ ਆਪੇ ਲੈਂਦੇ ਹਨ ਮਹਾਰਾਜ ਜੀ। ਆਖਣ ਜੋਰ ਚੁੱਪੇ ਨਾ ਜੋਰ, ਜੋਰ ਨਾ ਮੰਗਣ ਦੇ ਨਾ ਜੋਰ, ਜੋਰ ਵਾਲੀ ਪੌੜੀ ਦੇਖ ਲਓ ਪੜ੍ਹ ਕੇ। ਅੱਜ ਸਾਡੇ ਦਾ ਕੋਈ ਬਲ ਹੈ ਨਹੀਂ ਜੋ ਅਸੀਂ ਉਹਦਾ ਕਾਰਜ ਕਰ ਸਕੇ, ਕੋਈ ਵੀ ਕਾਰਜ ਨਹੀਂ ਅਸੀਂ ਕਰ ਸਕਦੇ। ਪ੍ਰਭੂ ਕਿਰਪਾ ਦੇ ਬੰਧਨ ਤੁਹਾਡਾ ਵੀ ਕਿਰਪਾ ਹੋ ਜਾਵੇ, ਸਾਡੇ ਬੰਧਨ ਨੂੰ ਤੋੜ ਦਿੰਦਾ ਹੈ। ਜਦੋਂ ਅਸੀਂ ਦੋਨੋਂ ਟਾਈਮ ਉਹਨੂੰ ਬੁਲਾਉਂਗੇ, ਬੇਨਤੀ ਅਰਦਾਸਾਂ ਕਰੋਗੇ, ਸਾਡੇ ਕਾਰਜ ਵੀ ਸਫਲ ਹੋਣਗੇ। ਗੁਰ ਪ੍ਰਸਾਦ ਨਾਨਕ ਹੋਂ ਛੁੱਟੈ। ਗੁਰੂ ਕਿਰਪਾ ਨਾਲ ਜਿਹੜੀ ਸਾਡੀ ਹਉਮੈ ਹੈ ਇਹ ਛੁੱਟ ਜਾਂਦੀ ਹੈ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨ ਧੰਨਵਾਦ ਕਰਦੇ ਹਾਂ ਤੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।